ਸਾਹਮਣੇ ਦੇਖਦੇ ਨੇ,
ਤੋ ਪ੍ਰੇਮ ਖੇਲਣ ਕਾ ਚਾਉ ਸਿਰ ਇਤ ਮਾਰਗ
ਪਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਸੱਜੇ ਦੇਖਦੇ ਨੇ, ਲਿਖਿਆ ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੈ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਤੇ ਰਾਗੀ ਸਿੰਘਾਂ ਨੂੰ ਵੀ ਵਿਸ਼ੇਸ਼ ਹਦਾਇਤ ਸੀ ਕਿ ਵੀਰ ਰਸ ਵਾਲੇ ਸ਼ਬਦ ਪੜ੍ਹਨੇ ਨੇ। ਰਾਗੀ ਸਿੰਘ ਵੀਰ ਰਸ ਵਾਲੇ ਸ਼ਬਦ ਪੜ੍ਹਦੇ ਨੇ। ਇੱਕੋ ਦਮ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਸਟੇਜ ਤੇ ਆਏ। ਗੋਬਿੰਦ ਰਾਏ ਜੀ ਨੰਗੇ ਸ੍ਰੀ ਸਾਹਿਬ ਬਿਨਾਂ ਮਿਆਨ ਤੋਂ ਹੱਥ ਵਿੱਚ ਹੈ ਤੇ ਆ ਕੇ ਮੰਗ ਕੀਤੀ, ਖਾਲਸਾ ਜੀ, ਅੱਜ ਤੱਕ ਜੋ ਤੁਸੀਂ ਗੁਰੂ ਘਰ ਤੋਂ ਮੰਗਿਆ ਨੂੰ ਮਿਲਿਆ,
ਪਰ ਅੱਜ ਕਿਸੇ ਕੀਮਤੀ ਚੀਜ਼ ਦੀ ਹੈ, ਅੱਜ ਤੁਸੀਂ ਮੈਨੂੰ ਦਿਓ। ਸੰਗਤ ਪੁੱਛਦੀ
ਹੈ ਕਿ
ਭੇਟਾ ਮੰਗਣਗੇ,
ਮਾਇਆ
ਜਾਂ ਘੋੜੇ ਮੰਗਣਗੇ, ਦੇਵਾਂਗੇ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਆਖਣ ਲੱਗੇ, ਮੈਨੂੰ ਅੱਜ ਇੱਕ ਸੀਸ ਦਿਓ। ਜਦੋਂ ਇਹ ਆਵਾਜ਼ ਸੁਣੀ ਤੇ ਪਿਆਰਿਓ, ਉਸ ਸਮੇਂ ਇਤਿਹਾਸ ਕਹਿੰਦੇ ਕਿ ਭਾਈ ਦਇਆ ਸਿੰਘ, ਦਇਆ ਰਾਮ ਲਾਹੌਰ ਦੇ ਰਹਿਣ ਵਾਲਾ, ਉੱਠਿਆ ਆਇਆ, ਆਖਣ ਲੱਗਿਆ, ਗੁਰੂ ਜੀ, ਆਹ ਸੀਸ ਤੁਹਾਨੂੰ ਮੈਂ ਭੇਟ ਕਰਦਾ। ਗੁਰੂ ਗੋਬਿੰਦ ਸਿੰਘ ਇੱਕੋ ਦਮ ਤੰਬੂ ਵਿੱਚ ਫੜ ਕੇ ਲੈ ਗਏ। ਕਈ ਭੱਜ ਗਏ ਸੀ ਉਸ ਵੇਲੇ ਜਿਹੜੇ ਕੱਚੇ ਸੀ। ਮਾਤਾ ਗੁਜਰ ਕੌਰ ਕੋਲ ਜਾ ਕੇ ਸ਼ਿਕਾਇਤ ਕੀਤੀ, ਮਾਤਾ ਜੀ, ਤੁਹਾਡੇ ਲਾਲ ਨੂੰ ਕੀ ਹੋਇਆ ਹੈ? ਅੱਜ ਸੀਸ ਮੰਗ ਰਿਹਾ, ਉਹ ਸਿੱਖਾਂ ਨੂੰ ਵੱਢ ਰਿਹਾ ਹੈ। ਮਾਤਾ ਗੁਜਰ ਕੌਰ ਨੂੰ ਪਤਾ ਸੀ ਕਿ ਇੱਕ ਵਿਲੱਖਣ ਖੇਡ ਰਚਾਉਣ ਜਾ ਰਹੇ ਨੇ। ਅੰਦਰ ਲਗਾਏ ਤੰਬੂ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਬਾਹਰ ਆਏ ਦੁਬਾਰਾ। ਬਾਹਰ ਆ ਕੇ ਫਿਰ ਆਖਿਆ, ਖਾਲਸਾ ਜੀ, ਇੱਕ ਸੀਸ ਦੀ ਹੋਰ ਲੋੜ ਹੈ। ਤੇ ਵਾਰੋ ਵਾਰੀ ਪਿਆਰਿਓ ਪੰਜ ਸਿੰਘ ਉੱਠੇ ਤੇ ਪੰਜਾਂ ਨੂੰ ਗੁਰੂ ਗੋਬਿੰਦ ਸਿੰਘ ਨੇ ਅੰਦਰ ਲਗਾਏ।
ਤੇ ਪਿਆਰਿਓ, ਮੈਂ ਇਹ ਵੀ ਕਹਿ ਦੇਵਾਂ, ਕਈ ਕਹਿੰਦੇ ਨੇ ਉੱਥੇ ਬੱਕਰੇ ਵੱਢੇ, ਕਿਉਂਕਿ ਇਤਿਹਾਸ ਨੂੰ ਵਿਗਾੜਨ ਤੇ ਸਾਡੇ ਬਹੁਤ ਲੱਗੇ ਨੇ ਅੱਜ। ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਚੀਜ਼ ਦਾ ਪਰਦਾ ਰੱਖਿਆ, ਓਹਲਾ ਰੱਖਿਆ, ਤੇ ਸਿੱਖ ਦਾ ਕਰਮ ਨਹੀਂ ਕਿ ਉਸ ਪਰਦੇ ਨੂੰ ਚੁੱਕੇ। ਆਖੋ ਸਤਨਾਮ। ਤੇ ਪਿਆਰਿਓ, ਭਾਈ ਦਇਆ ਸਿੰਘ ਜੀ ਸਿੰਘ ਸਜੇ, ਮੋਹਕਮ ਚੰਦ ਜੀ ਸਿੰਘ ਸਜੇ, ਸਾਹਿਬ ਸਿੰਘ ਸਿੰਘ ਸਜੇ, ਪੰਜ ਪਿਆਰੇ ਸਜਾਏ। ਤੇ ਪੰਜਾਂ ਨੇ ਜਿਹੜੀ ਅੰਦਰ ਗੁਫ਼ਤਗੂ ਹੋਈ, ਜਿਹੜੀ ਅੰਦਰ ਗੱਲਬਾਤ ਹੋਈ, ਅੱਜ ਤੱਕ ਕਿਸੇ ਇਤਿਹਾਸ 'ਚ ਪੜ੍ਹਿਆ ਨਹੀਂ, ਲਿਖਿਆ ਨਹੀਂ ਦੇਖੋਗੇ ਕਿ ਭਾਈ ਦਇਆ ਸਿੰਘ ਨੇ ਜਾ ਕੇ ਘਰ ਦੱਸਿਆ ਹੋਏ ਸਾਡੇ ਨਾਲ ਅੰਦਰ ਕੀ ਬੀਤੀ, ਜਾਂ ਭਾਈ ਧਰਮ ਸਿੰਘ ਨੇ, ਮੋਹਕਮ ਸਿੰਘ ਨੇ, ਸਾਹਿਬ ਸਿੰਘ ਨੇ ਘਰ ਜਾ ਕੇ ਜਾਂ ਕਿਤੇ ਹੋਰ ਦੱਸਿਆ ਹੋਏ ਕਿ ਸਾਡੇ ਨਾਲ ਅੰਦਰ ਕੀ ਹੋਈ। ਕਿਉਂਕਿ ਗੁਰੂ ਦੀਆਂ ਗੁਰੂ ਜਾਣੇ। ਜਦੋਂ ਪਰਦਾ ਰੱਖਿਆ ਤੇ ਸਿੱਖ ਦਾ ਕਰਮ ਨਹੀਂ ਗੁਰੂ ਦੇ ਪਰਦੇ ਨੂੰ ਚੁੱਕੇ। ਤੇ ਪੰਜਾਂ ਨੂੰ ਅੰਮ੍ਰਿਤ ਛਕਾਇਆ, ਪੰਜ ਬਾਣੀਆਂ ਪੜ੍ਹ ਕੇ ਅੰਮ੍ਰਿਤ ਤਿਆਰ ਹੋਇਆ। ਮਾਤਾ ਸਾਹਿਬ ਕੌਰ ਨੇ ਪਤਾਸੇ ਪਾਏ ਤੇ ਪਿਆਰਿਓ ਅੰਮ੍ਰਿਤ ਤਿਆਰ ਕੀਤਾ, ਪੰਜਾਂ ਨੂੰ ਛਕਾਇਆ। ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ, ਐ ਖਾਲਸਾ ਜੀ, ਮੇਰੀ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਕਿ ਮੈਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ। ਆਖੋ ਸਤਨਾਮ। ਮੈਨੂੰ ਵੀ ਅੰਮ੍ਰਿਤ ਛਕਾ ਦਿਓ। ਤੇ ਉਸ ਵੇਲੇ ਦਇਆ ਸਿੰਘ ਆਖਣ ਲੱਗੇ, ਸਤਿਗੁਰੂ ਜੀ, ਅਸੀਂ ਇਸ ਅੰਮ੍ਰਿਤ ਦੇ ਬਦਲੇ ਪੰਜ ਸੀਸ ਦਿੱਤੇ ਨੇ, ਤੁਸੀਂ ਸਾਨੂੰ ਕੀ ਦਿਓਗੇ? ਗੁਰੂ ਗੋਬਿੰਦ ਸਿੰਘ ਮਹਾਰਾਜ ਆਖਣ ਲੱਗੇ, ਇਸ ਅੰਮ੍ਰਿਤ ਦੀ ਖਾਤਰ ਮੈਂ ਆਪਣਾ ਸਾਰਾ ਸਰਬੰਸ ਹੀ ਵਾਰ ਦਿਆਂਗਾ। ਆਖੋ ਸਤਨਾਮ। ਆਪਣਾ ਸਾਰਾ ਸਰਬੰਸ ਵਾਰ ਦਿਆਂਗਾ, ਕੁਝ ਵੀ ਲੁਕੋ ਕੇ ਨਹੀਂ ਰੱਖਾਂਗਾ। ਉਹ ਇੱਕ ਐਸੀ ਦਾਤ, ਐਸੀ ਬਖਸ਼ਿਸ਼ ਦਿੱਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਪਤਾ ਨਹੀਂ ਕੀ ਵਾਟੇ 'ਚ ਘੋਲ ਕੇ ਪਿਲਾ ਗਿਆ, ਪਤਾ ਨਹੀਂ ਕੀ ਵਾਟੇ ਵਿੱਚ ਘੋਲ ਕੇ ਪਿਲਾ ਗਿਆ, ਪਤਾ ਨਹੀਂ ਕੀ ਵਾਟੇ ਵਿੱਚ
ਘੋਲ ਕੇ ਪਿਲਾ ਗਿਆ, ਪਤਾ ਨਹੀਂ ਵਾਟੇ ਵਿੱਚ ਘੋਲ ਕੇ ਪਿਲਾ ਗਿਆ।
ਮੋਈ ਹੋਈ ਜਿੰਦ ਚ ਦੁਬਾਰਾ ਜਾਨ ਪਾ ਗਿਆ। ਮੋਈ ਹੋਈ ਜਿੰਦ ਚ ਦੁਬਾਰਾ ਜਾਨ ਪਾ ਗਿਆ। ਮੋਈ ਹੋਈ ਜਿੰਦ ਚ ਦੁਬਾਰਾ ਜਾਨ ਪਾ ਗਿਆ।
ਮੋਈ ਹੋਈ ਜਿੰਦ ਚ ਦੁਬਾਰਾ ਜਾਨ ਪਾ ਗਿਆ।
ਪਤਾ ਨਹੀਂ ਕੀ ਵਾਟੇ ਵਿੱਚ ਘੋਲ ਕੇ ਪਿਆ ਗਿਆ। ਪਤਾ ਨਹੀਂ ਕੀ ਵਾਟੇ ਵਿੱਚ ਘੋਲ ਕੇ ਪਿਲਾ ਗਿਆ।
ਪਤਾ ਨਹੀਂ ਕੀ ਵਾਟੇ ਵਿੱਚ ਘੋਲ ਕੇ ਪਿਲਾ ਗਿਆ।
ਵਾਹ ਵਾਹ।
ਪਤਾ ਨਹੀਂ ਕੀ ਵਾਟੇ ਵਿੱਚ ਘੋਲ ਕੇ ਪਿਲਾ ਗਿਆ।
ਪਤਾ ਨਹੀਂ ਕੀ ਵਾਟੇ ਵਿੱਚ ਘੋਲ ਕੇ ਪਿਲਾ ਗਿਆ, ਮੋਈ ਹੋਈ ਜਿੰਦ ਚ ਦੁਬਾਰਾ ਜਾਨ ਪਾ ਗਿਆ। ਖਾਲਸਾ ਪੰਥ ਦੀ ਸਿਰਜਣਾ ਕੀਤੀ 1699 ਦੀ ਵਿਸਾਖੀ ਦੇ ਪਾਵਨ ਦਿਹਾੜੇ ਨੂੰ। ਤੇ ਪਿਆਰਿਓ, ਮੈਂ ਇਹ ਵੀ ਕਹਿ ਦੇਵਾਂ ਕਿ ਇਹ ਦਿਨ ਕਿਉਂ ਚੁਣਿਆ ਗੁਰੂ ਗੋਬਿੰਦ ਸਿੰਘ ਮਹਾਰਾਜ? ਵਿਸਾਖੀ ਦਾ ਦਿਨ ਹੀ ਕਿਉਂ ਚੁਣਿਆ? ਕਿਉਂਕਿ ਇਹ ਵਿਲੱਖਣ ਇਤਿਹਾਸ ਹੈ, ਬੜਾ ਵੱਡਾ ਇਤਿਹਾਸ ਹੈ। ਜੇ ਤੁਸੀਂ ਸ਼ੁਰੂ ਤੋਂ ਪੜ੍ਹੋਗੇ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ, ਤੇ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਦਿਹਾੜਾ ਵੀ 14 ਅਪ੍ਰੈਲ 1469 ਵਿਸਾਖੀ ਵਾਲੇ ਦਿਨ ਦਾ, ਪਰ ਖਿੱਚ ਕੇ ਪੂਰਨਮਾਸ਼ੀ ਤੇ ਲੈ ਗਏ, ਕੱਤਕ ਦੀ ਪੂਰਨਮਾਸ਼ੀ। ਉਹ ਦਿਨ ਤਾਂ ਚੁਣਿਆ ਕਿ ਜਿਸ ਦਿਨ ਮੇਰੇ ਬਾਬਾ ਨਾਨਕ ਆਇਆ ਇਸ ਸੰਸਾਰ ਵਿੱਚ, ਜਿਸ ਦਿਨ ਮੇਰੇ ਗੁਰੂ ਨਾਨਕ ਸਾਹਿਬ ਆਏ, ਉਸ ਦਿਨ ਹੀ ਖਾਲਸਾ ਆਇਆ। ਆਖੋ ਸਤਨਾਮ। ਬਾਬਾ ਜੈਤਾ ਜੀ ਨਾਲ ਕੀਤਾ ਹੋਇਆ ਵਾਅਦਾ ਕਿ ਮੈਂ ਐਸਾ ਖਾਲਸਾ ਸਾਜਾਂਗਾ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਆਖਣ ਲੱਗੇ ਵੱਖਰਾ ਦਿਸੇਗਾ, ਲੱਖਾਂ 'ਚ ਖੜਾ ਹੋਇਆ ਵੱਖਰਾ ਨਜ਼ਰ ਆਇਆ ਕਰੇਗਾ, ਮੈਂ ਐਸਾ ਖਾਲਸਾ ਸਾਜਾਂਗਾ। ਉਹ ਵਚਨ ਫਿਰ ਅੱਜ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਵਿਖੇ ਪੂਰਾ ਕੀਤਾ। ਤੇ ਪਿਆਰਿਓ, ਗੁਰੂ ਗੋਬਿੰਦ ਸਿੰਘ ਜੀ ਦੇ ਬੜੇ ਵੱਡੇ ਪਰਉਪਕਾਰ। ਇਸ ਅੰਮ੍ਰਿਤ ਦੇ ਬਦਲੇ ਕੀ ਕੀ ਨਹੀਂ ਦਿੱਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ। ਪਰ ਸਾਡੀ ਬਦਕਿਸਮਤੀ,
ਅਸੀਂ ਜ਼ਹਿਰ ਚੱਟ ਜਾਂਦੇ ਹਾਂ, ਸ਼ਰਾਬ ਪੀ ਲੈਂਦੇ ਹਾਂ, ਪਰ ਆ ਪੰਜ ਘੁੱਟਾਂ ਅੰਮ੍ਰਿਤ ਦੀਆਂ ਕਰਮਾਂ ਵਾਲਿਆਂ ਨੂੰ ਨਸੀਬ ਹੁੰਦੀਆਂ ਨੇ। ਕੀ ਕੀ ਨਸ਼ੇ ਕਰਦੇ ਆ ਜ਼ਿੰਦਗੀ ਵਿੱਚ, ਪਰ ਸਤਿਗੁਰੂ ਜੀ ਦੇ ਗਿਆਨ ਦਾ ਨਸ਼ਾ ਕਰਕੇ ਵੇਖੀਏ, ਇਸ ਅੰਮ੍ਰਿਤ ਦਾ ਨਸ਼ਾ ਕਰਕੇ ਵੇਖੀਏ। ਪੁੱਛਦੇ ਸੀ ਚਿੜੀਆਂ ਨੂੰ ਕਿ ਲੜਦੀਆਂ ਨੇ ਬਾਜਾਂ ਨਾਲ, ਇਹ ਕਿਉਂ ਲੜਦੀਆਂ ਨੇ? ਕਹਿੰਦੇ ਇਹਨੇ ਅੰਮ੍ਰਿਤ ਦੀ ਘੁੱਟ ਭਰ ਲਈ ਹੈ। ਜਿਹੜਾ ਅੰਮ੍ਰਿਤ ਦੀ ਘੁੱਟ ਭਰ ਲੈਂਦੇ ਉਹ ਮੌਤ ਮੰਗਦਾ ਹੈ। ਜਾਉ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਨ ਨ ਕੀਜੈ। ਪਿਆਰਿਓ, ਇਸ ਅੰਮ੍ਰਿਤ ਵਿੱਚ ਏਡੀ ਵੱਡੀ ਤਾਕਤ ਹੈ, ਇਸ ਅੰਮ੍ਰਿਤ ਦੀ ਬੜੀ ਵੱਡੀ ਦੇਣ ਹੈ, ਇਸ ਅੰਮ੍ਰਿਤ ਦੀ ਬੜੀ ਵੱਡੀ ਖੂਬੀ ਹੈ ਕਿ ਸੰਸਾਰ ਵਿੱਚ ਲੋਕਾਂ ਨੇ ਬੜਾ ਕੁਝ ਕੀਤਾ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਵੱਖਰੀ ਸੋਚ, ਵੱਖਰੀ ਦੇਣ ਸਾਨੂੰ ਦੇ ਕੇ ਗਏ। ਤੇ ਪਿਆਰਿਓ, ਗੁਰੂ ਗੋਬਿੰਦ ਸਿੰਘ ਵਰਗਾ ਸੰਸਾਰ ਤੇ ਦੂਜਾ ਪੈਗੰਬਰ ਨਹੀਂ ਕੋਈ ਹੋਇਆ, ਦੂਜਾ ਅਵਤਾਰ ਨਹੀਂ ਕੋਈ ਹੋਇਆ। ਉਹ ਪਿਤਾ ਦਸ਼ਮੇਸ਼ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲੇ ਅੰਮ੍ਰਿਤ ਪੀ ਜੀ ਸੰਗ ਤੇ, ਖੰਡੇ ਵਾਲਾ ਅੰਮ੍ਰਿਤ ਪੀ। ਪਿਤਾ ਦਸ਼ਮੇਸ਼ ਦੀਆਂ ਖੁਸ਼ੀਆਂ ਜੇ
ਲੈਣੀਆਂ,
ਖੰਡੇ ਵਾਲੇ ਅੰਮ੍ਰਿਤ ਪੀ ਜੀ ਸੰਗ ਤੇ, ਖੰਡੇ ਵਾਲਾ
ਅੰਮ੍ਰਿਤ ਪੀ।
ਪਹਿਲੀ ਘੁੱਟ ਭਰਿਆ ਤੋਂ ਅੱਖਾਂ ਖੁੱਲ ਜਾਂਦੀਆਂ, ਪਤਾ ਨਹੀਂ ਉਹ ਵਾਟੇ ਵਿੱਚ ਕੀ ਜੀ ਸੰਗ ਤੇ, ਪਤਾ ਨਹੀਂ ਉਹ ਵਾਟੇ ਵਿੱਚ ਕੀ। ਪਹਿਲੀ ਘੁੱਟ
ਭਰਿਆ ਤਾਂ ਅੱਖਾਂ ਖੁੱਲ ਜਾਂਦੀਆਂ,
ਪਤਾ ਨਹੀਂ ਉਹ ਵਾਟੇ ਵਿੱਚ ਕੀ ਜੀ ਸੰਗ
ਤੇ, ਪਤਾ ਨਹੀਂ ਉਹ ਵਾਟੇ ਵਿੱਚ ਕੀ।
ਅਜੀਤ ਤੇ ਜੁਝਾਰ ਦੋਵੇਂ ਜੰਗ ਵਿੱਚ ਵਾਰਦੇ, ਦੋ ਸਰਹੰਦ ਵਾਲੀ ਨੀ ਜੀ ਸੰਗ ਤੇ, ਦੋ ਸਰਹੰਦ ਵਾਲੀ ਨੀ।
ਅਜੀਤ ਤੇ ਜੁਝਾਰ ਦੋਵੇਂ ਜੰਗ ਵਿੱਚ ਵਾਰਦੇ,
ਦੋ ਸਰਹੰਦ ਵਾਲੀ ਨੀ ਜੀ ਸੰਗ ਤੇ
ਦੋ ਸਰਹੰਦ ਵਾਲੀ ਨੀ।
ਸਾਰਾ ਸਰਵੰਸ ਗੁਰਾਂ ਸਾਡੇ ਉੱਤੋਂ ਵਾਰਿਆ, ਕੋਲਿਓ ਨਾ ਰੱਖਿਆ ਏ ਕੀ ਜੀ ਸੰਗ ਤੇ, ਕੋਲਿਓ ਨਾ ਰੱਖਿਆ ਏ ਕੀ।
ਸਾਰਾ ਸਰਵੰਸ ਉਹਨਾਂ ਸਾਡੇ ਉੱਤੋਂ ਵਾਰਿਆ,
ਕੋਲਿਓ ਨਾ ਰੱਖਿਆ ਏ ਕੀ ਜੀ ਸੰਗ ਤੇ,
ਕੋਲਿਓ ਨਾ ਰੱਖਿਆ ਏ ਕੀ।
ਪਿਤਾ ਦਸ਼ਮੇਸ਼ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲੇ ਅੰਮ੍ਰਿਤ ਪੀ ਜੀ ਸੰਗ ਤੇ, ਖੰਡੇ ਵਾਲੇ ਅੰਮ੍ਰਿਤ ਪੀ। ਪਿਤਾ
ਦਸ਼ਮੇਸ਼ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲੇ
ਅੰਮ੍ਰਿਤ ਪੀ ਜੀ ਸੰਗ ਤੇ,
ਖੰਡੇ ਵਾਲੇ ਅੰਮ੍ਰਿਤ ਪੀ।
ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤ ਪੀਓ, ਅੰਮ੍ਰਿਤ ਪੀਓ। ਧਰ ਦੇ ਪੁੱਤਰੋ ਧੀਓ, ਅੰਮ੍ਰਿਤ ਪੀਓ, ਅੰਮ੍ਰਿਤ ਪੀਓ।
ਧਰ ਦੇ ਪੁੱਤਰੋ ਧੀਓ,
ਅੰਮ੍ਰਿਤ ਪੀਓ, ਅੰਮ੍ਰਿਤ ਪੀਓ। ਧਰ ਦੇ ਪੁੱਤਰੋ ਧੀਓ, ਅੰਮ੍ਰਿਤ ਪੀਓ,
ਅੰਮ੍ਰਿਤ ਪੀਓ।
ਅੰਮ੍ਰਿਤ ਧਾਰੀ ਹੋ ਕੇ ਜੀਓ, ਅੰਮ੍ਰਿਤ ਧਾਰੀ ਹੋ ਕੇ ਜੀਓ।
ਧਾਰੀ ਹੋ ਕੇ ਜੀਓ, ਅੰਮ੍ਰਿਤ ਧਾਰੀ ਹੋ ਕੇ ਜੀਓ।
ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤ ਪੀਓ, ਅੰਮ੍ਰਿਤ ਪੀਓ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤ ਪੀਓ, ਅੰਮ੍ਰਿਤ ਪੀਓ।
ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤ ਪੀਓ, ਅੰਮ੍ਰਿਤ ਪੀਓ।
ਕਲਗੀਧਰ ਦੇ
ਪੁੱਤਰੋ ਧੀਓ, ਅੰਮ੍ਰਿਤ ਪੀਓ, ਅੰਮ੍ਰਿਤ ਪੀਓ।
ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਖੰਡੇ ਬਾਟੇ ਦੀ ਪੌਲ ਲੈ ਕੇ ਗੁਰੂ ਕੇ ਸਿੰਘ ਸੱਜ ਕੇ ਆਪਣੇ ਮਨੁੱਖਾ ਜੀਵਨ ਨੂੰ ਪਿਆਰਿਓ ਸੋਹਣਾ ਬਣਾਈਏ, ਤਾਂ ਫਿਰ ਸਾਡਾ ਇਸ ਸੰਸਾਰ ਵਿੱਚ ਆਇਆ ਸਫਲ ਹੋ ਜਾਏਗਾ। ਜੇ ਗੁਰੂ ਗੋਬਿੰਦ ਸਿੰਘ ਦੀ ਖੁਸ਼ੀ ਲੈਣੀ ਹੈ ਤੇ ਕੇਵਲ ਇੱਕ ਗੱਲ ਨਾਲ ਮਿਲਣੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਜੇ ਸਭ ਤੋਂ ਪਿਆਰੀ ਵਸਤੂ ਹੈ ਨਾ ਮੈਨੂੰ, ਤੇ ਉਹ ਹੈ ਖੰਡੇ ਬਾਟੇ ਦਾ ਅੰਮ੍ਰਿਤ। ਤੇ ਖੰਡੇ ਬਾਟੇ ਦਾ ਅੰਮ੍ਰਿਤ ਛਕੀਏ ਅਸੀਂ, ਜਿਨ੍ਹਾਂ ਦਾ ਮਨ ਹੋਵੇ। ਤਖਤ ਸ੍ਰੀ ਕੇਸਗੜ੍ਹ, ਤਖਤ ਸ੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ ਜੋ ਵਿਸਾਖੀ ਦਾ ਪਾਵਨ ਦਿਹਾੜਾ ਬੜੀ ਧੂਮ ਧਾਮ ਨਾਲ, ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ, ਤੇ ਉੱਥੇ ਪਹੁੰਚ ਕੇ ਖੰਡੇ ਬਾਟੇ ਦੀ ਪੌਲ ਲਈਏ ਅਸੀਂ, ਤਾਂ ਫਿਰ ਇਸ ਸੰਸਾਰ ਵਿੱਚ ਆਇਆ ਜੋ ਸਾਡਾ ਸਫਲ ਹੋ ਜਾਏਗਾ। ਤੇ ਪਿਆਰਿਓ, ਵਿਸਾਖੀ ਦਾ ਜੋ ਇਤਿਹਾਸ ਹੈ ਬੜਾ ਲੰਬਾ ਹੈ। ਆਪਾਂ ਤਾਂ ਸੰਖੇਪ ਕੇਵਲ ਗੁਰੂ ਗੋਬਿੰਦ ਸਿੰਘ ਜੀ ਦੀ ਘਟਨਾ ਬਾਰੇ ਇਹੀ ਵਿਚਾਰ ਕੀਤੀ ਹੈ, ਜੋ ਗੋਇੰਦਵਾਲ ਸਾਹਿਬ ਬਾਉਲੀ ਸਾਹਿਬ ਬਣਿਆ ਨਾ, ਉਹ ਵੀ ਅੱਜ ਵਾਲੇ ਦਿਨ ਬਾਉਲੀ ਸਾਹਿਬ ਦਾ ਕੜ ਤੋੜਿਆ ਗਿਆ ਸੀ। ਉਹ ਵੀ ਅੱਜ ਵਾਲੇ ਇਤਿਹਾਸ ਨਾਲ ਸੰਬੰਧਿਤ ਹੈ। ਤੇ ਜੋ ਇਤਿਹਾਸ ਵਿੱਚ ਆਉਂਦਾ ਕਿ ਬੀਬੀ ਰਜਨੀ ਪਿੰਗਲਾ ਠੀਕ ਹੋਇਆ, ਉਹ ਵੀ ਅੱਜ ਵਾਲਾ ਦਿਨ ਸੀ, ਵਿਸਾਖੀ ਵਾਲਾ ਦਿਨ। ਬੜਾ ਵੱਡਾ ਇਤਿਹਾਸ ਹੈ ਇਸ ਵਿਸਾਖੀ ਦੇ ਪਾਵਨ ਦਿਹਾੜੇ ਦਾ। ਆਪ ਸਰਬੱਤ ਸੰਗਤਾਂ ਨੂੰ ਖਾਲਸਾ ਸਾਜਨਾ ਦਿਵਸ, ਵਿਸਾਖੀ ਦੇ ਪਾਵਨ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਗੁਰੂ ਘਰ ਦੇ ਸਾਰੇ ਹੀ ਸੇਵਾਦਾਰਾਂ ਵੱਲੋਂ, ਦਾਸ ਵੱਲੋਂ ਲੱਖ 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 ਵਧਾਈਆਂ ਹੋਣ ਜੀ। ਆਪ ਜੀ ਸੰਗਰਾਂਦ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਗੁਰੂ ਚਰਨਾਂ ਵਿੱਚ ਹਾਜ਼ਰੀਆਂ ਭਰ ਰਹੇ ਹੋ। ਆਪ ਸਰਬੱਤ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਰਬੱਤ ਸੰਗਤਾਂ ਨੂੰ ਜੀ ਆਇਆਂ ਨੂੰ। ਆਪ ਜੀ ਇਸੇ ਤਰ੍ਹਾਂ ਗੁਰੂ ਘਰ ਵਿਖੇ ਪਹੁੰਚ ਕੇ ਹਰ ਰੋਜ਼ ਹਾਜ਼ਰੀਆਂ ਭਰਿਆ ਕਰੋ, ਤਾਂ ਜੋ ਗੁਰੂ ਜੀ ਦੇ ਨਾਲ ਜੁੜ ਕੇ, ਗੁਰੂ ਜੀ ਦੀ ਵਿਚਾਰਧਾਰਾ ਨਾਲ ਜੁੜ ਕੇ ਆਪਣੇ ਮਨੁੱਖਾ ਜੀਵਨ ਨੂੰ ਸੋਹਣਾ ਬਣਾਈਏ ਅਸੀਂ। ਤੇ ਆਓ ਪਿਆਰਿਓ, ਸ਼ਲੋਕ ਪੜ੍ਹ ਕੇ ਸਮਾਪਤੀ ਕਰੀਏ, ਹੋਈਆਂ ਭੁੱਲਾਂ ਦੀ ਖਿਮਾ ਕਰਨੀ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ, ਕੀਪੈ ਮੁਗਲ ਜਗਤ।
ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ।
ਕਰਨੀ ਆਪੋ ਆਪਣੀ, ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ।
ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਭਇ ਅਰਦਾਸ ਜੀਉ। ਤੁਮ ਮਾਤ।